ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹੀ ਹਾਂ ਜੀ। ਤੇ ਮੀਂਹ ਨੇ ਬਹੁਤ ਸਾਰਿਆਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ ਮੀਂਹ ਕਰਕੇ ਜੀ। ਆਪਾਂ ਵੀ ਦੇਖੋ ਜੀ ਕਿਵੇਂ ਆਪਣੇ ਵੀ ਛੱਤ ਸਾਰੀ ਚੋਣ ਲੱਗ ਗਈ ਜੀ।
ਸਾਰਾ ਸਮਾਨ ਪਾ ਲਿਆ ਪੁੱਤ?
ਸਾਰਾ ਪਾਇਆ, ਬਸ ਬਿਸਕੁਟ ਦਾ ਪੈਕਟ ਬਾਹਰ ਪਿਆ।
ਕੋਈ ਨਾ, ਕੋਈ ਨਾ।
ਹਾਂਜੀ, 2-3 ਦਿਨ ਹੋ ਗਏ ਮੀਂਹ ਪੈਂਦੇ ਨੂੰ, ਤਾਂ ਇਸ ਕਰਕੇ ਜੀ ਛੱਤਾਂ ਵੀ ਚੋਣ ਲੱਗ ਗਈਆਂ। ਫਿਰ ਸੋਫੇ ਅੱਗੇ ਪਿੱਛੇ ਕੀਤੇ ਜੀ, ਬੁਰਾ ਹਾਲ। ਫਿਰ ਉਹਨਾਂ 'ਤੇ ਜੀ ਕਾਗਜ਼ ਵਗੈਰਾ ਪਾਇਆ, ਸਾਰੇ ਗਿੱਲਾ ਗਿੱਲਾ ਜੀ, ਛੱਤ ਸਾਰੀ ਚੋਣ ਲੱਗ ਗਈ ਜੀ। ਲੈਂਟਰ ਵੀ ਦੇਖ ਲਓ ਚੋਣ ਲੱਗ ਗਏ, ਜਿਨ੍ਹਾਂ ਦੇ ਕੱਚੇ ਆ ਜੀ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ ਨਾ। ਅਤੇ ਸਾਰੇ ਕੱਪੜੇ ਵੀ ਗਿੱਲ ਗਿੱਲੇ ਜਿਹੇ ਹੋ ਗਏ ਅਤੇ ਸਾਰੇ Gurleen ਨੇ ਸਾਰੇ ਪੈਕ ਕਰ ਲਏ ਸਾਰੇ ਸਮਾਨ ਜੀ। ਹੁਣ ਸਾਰਾ ਆਪਾਂ ਨੀਚੇ ਲੈ ਕੇ ਚੱਲਾਂਗੇ ਜੀ। ਪਹਿਲੋਂ ਤਾਂ ਆਪਾਂ ਉੱਪਰ ਸੀਗੇ ਨਾ, ਵੀ ਥੱਲੇ ਤੁਹਾਨੂੰ ਪਤਾ ਤੜਕਾ ਵਗੈਰਾ ਲਾਉਂਦੇ ਆ, ਇਸ ਕਰਕੇ ਮੈਨੂੰ ਨਾ ਉਹ ਸੀਗਾ ਤੜਕੇ ਤੋਂ ਵੀ ਛਾਲ ਛੁਲ ਨਾ ਪੈ ਜਾਵੇ। ਹੁਣ ਸਾਰਾ ਕੱਪੜੇ ਲੀੜੇ ਆਪਾਂ ਨੀਚੇ ਲੈ ਕੇ ਚੱਲੇ ਹਾਂ ਜੀ। ਇੱਕ ਡਾਕਟਰ ਦੇ ਪੱਟੀ ਕਰਵਾਉਣਾ ਹੈ।
ਹੁਣੀ ਕੀਤੀ ਹੈ ਵੀ ਦਰਬਾਰ ਸਾਹਿਬ ਚ ਵੀ ਪਾਣੀ ਬਹੁਤ ਆ ਗਿਆ, ਵੀ ਕੱਢ ਕੇ ਜਾਓ।
ਮੀਂਹ ਤੇਜ਼ ਹੀ ਬਹੁਤ ਪਏ ਆ।
ਹਾਂ, ਆਪਣੇ ਹਰੀਪੁਰੇ ਉਹ ਸਾਰਾ ਗਲੀ ਦਾ ਪਾਣੀ ਉਧਰ ਦਰਬਾਰ ਸਾਹਿਬ ਚ ਚਲੇ ਗਿਆ।
ਹੋਰ ਗਲੀ ਵਾਲਾ ਪਾਣੀ ਬੈਕ।
ਉੱਦਾਂ ਹੀ ਜੀ ਆਪਾਂ ਫਿਰ ਮੀਂਹ ਪੈਂਦੇ 'ਚ ਨਾ ਪੱਟੀ ਕਰਾ ਕੇ ਲਿਆਏ ਜੀ। ਅਤੇ ਉੱਧਰੋਂ ਗੁਰਦੁਆਰਾ ਸਾਹਿਬ 'ਚੋਂ ਅਲੌਸਮੈਂਟ ਹੋ ਰਹੀ ਸੀਗੀ ਨਾ ਵੀ ਮੀਂਹ ਇੰਨਾ ਪੈਣ ਕਰਕੇ ਜੀ ਸਾਰਾ ਗੁਰਦੁਆਰੇ ਦੇ ਅੰਦਰ ਪਾਣੀ ਚਲੇ ਗਿਆ ਹੈ ਨਾ, ਵੀ ਚਲੋ ਸੇਵਾ ਕਰਾ ਕੇ ਜਾਓ, ਵੀ ਜਿਹੜੇ ਕਰਵਾ ਕੇ ਜਾ ਸਕਦੇ, ਵੀ ਪਾਣੀ ਬਹੁਤ ਜ਼ਿਆਦਾ ਆ ਗਿਆ। ਅਤੇ ਇੱਧਰ ਆਪਾਂ ਵੀ ਨੀਚੇ ਆ ਗਏ। ਦੇਖੋ ਨੀਚੇ ਵੀ ਕੰਧਾਂ ਕਿੰਨੀਆਂ ਗਿੱਲੀਆਂ ਹੋਈਆਂ ਪਈਆਂ ਨੇ। ਸਾਰਾ ਸਮਾਨ ਆਪਾਂ ਨੀਚੇ ਚੱਕ ਲਏ ਵੀ ਚਲੋ ਹੈ ਨਾ ਥੱਲੇ ਹੁਣ ਔਖੇ ਸੌਖੇ ਥੱਲੇ ਪੈ ਜਾਇਆ ਕਰਾਂਗੇ। ਵੀ ਅੱਗੇ ਸਾਨੂੰ ਇਹ ਸੀਗਾ ਵੀ ਤੜਕੇ ਵਗੈਰੇ ਤੋਂ ਸੀਗਾ। ਅਤੇ Gurleen ਵੀ ਆਪਣਾ ਬੈਗ ਬੂਗ ਸਾਰਾ ਨੀਚੇ ਚੱਕ ਲਏ ਜੀ, ਕੱਪੜੇ ਲੀੜੇ ਸਾਰੇ। ਪਹਿਲਾਂ ਤਾਂ ਅਸੀਂ ਉੱਪਰ ਹੀ ਸੌਂਦੇ ਹੁੰਦੇ ਸੀਗੇ ਅਤੇ ਹੁਣ ਅਸੀਂ ਨੀਚੇ, ਚਲੋ ਤੁਹਾਨੂੰ ਪਤਾ ਨੀਚੇ ਆਪਣੇ ਥੋੜ੍ਹੀ ਜਿਹੀ ਗਰਮੈਸ਼ ਵੀ ਹੈ ਨਾ, ਕਿਉਂਕਿ ਖਿੜਕੀ ਵਗੈਰਾ ਹੈ ਨਹੀਂ ਗੀ ਕਮਰੇ 'ਚ, ਥੋੜ੍ਹਾ ਜਿਹਾ ਔਖਾ ਜਿਹਾ ਹੋ ਗਿਆ।
ਹਾਂਜੀ, ਆਪਣੀ Gurleen ਲਿਆਈ ਹੈ ਜੀ ਮੇਰੇ ਲਈ ਸਿਓ ਕੱਟ ਕੇ, ਕਹਿੰਦੀ ਮੰਮੀ ਖਾ ਲਓ ਹਨਾ। Thank you ਪੁੱਤ। ਇਹਨੂੰ ਪਤਾ ਨਾ ਵੀ ਮੰਮੀ ਹੁਣ ਪੱਟੀ ਕਰਾ ਕੇ ਲਈ ਨਾ, ਜਦੋਂ ਪੱਟੀ ਕਰਾ ਕੇ ਲਿਆਉਂਦੇ ਘਬਰਾਹਟ ਜਿਹੀ ਹੁੰਦੀ ਆ ਨਾ, ਫਿਰ ਤੁਹਾਨੂੰ ਪਤਾ ਹੀ ਹੈ ਨਾ ਜ਼ਖਮ ਨੂੰ ਦੇਖ ਕੇ, ਇਸ ਕਰਕੇ ਨਾ Gurleen ਵਿਚਾਰੀ ਲੈ ਕੇ ਆਈ ਹੈ ਨਾ। Thank you ਪੁੱਤ। ਇਹ ਵੀ ਥੱਕ ਜਾਂਦੀ ਹੈ ਜੀ ਕੰਮ ਕਰਕੇ ਜੀ। ਹਾਂਜੀ, ਤੁਸੀਂ ਵੀ ਖਾ ਲਓ ਹਨਾ, ਮੀਂਹ ਬਹੁਤ ਪੈ ਰਿਹਾ ਵਾ ਹਨਾ, ਤੇ ਆਪਾਂ ਪੱਟੀ ਵੀ ਕਰਾ ਰਹੇ, ਪਰ ਕਹਿੰਦੇ ਹੁੰਦੇ ਨੇ ਹੁਣ ਖਾਧੇ ਬਗੈਰ ਵੀ ਨਹੀਂ ਰਹਿ ਸਕਦੇ, ਢਿੱਡ ਵੀ ਭਰਨਾ ਵਾ ਜੀ। ਤੇ ਅੱਜ ਜੀ ਆਪਾਂ ਬਸ ਹਲਕੀ ਫੁਲਕੀ ਦਾਲ ਹੀ ਬਣਾਵਾਂਗੇ ਮੂੰਗੀ ਮਸਰੀ ਦੀ ਹਨਾ। ਮੀਂਹ ਤੋਂ ਬਹੁਤ ਪਰੇਸ਼ਾਨ ਆ। ਪੁੱਤ ਚੱਕ ਉਹ ਡੰਡਾ ਜਾਂ ਪੈਰ ਪੂਰ ਚ ਵੱਜਿਆ ਨਾ, ਉਹ ਫਿਰ ਤੇਰੇ ਚੁੱਭ ਜੂਗਾ ਉਹ।
ਮੇਰੇ ਨੀ ਚੁੱਭਣਾ, ਤੁਹਾਡੇ ਚੁੱਭਣਾ।
ਚੱਲ ਚੱਕ ਕੇ ਲਿਆ, ਮੈਨੂੰ ਫੜਾ ਦੇ ਪੁੱਤ।
ਸਾਰਾ ਸਮਾਨ ਜੀ ਆਪਾਂ ਨੀਚੇ ਲਿਆਏ ਜੀ, ਕਿਉਂਕਿ ਉੱਪਰ ਬਹੁਤ ਗਿਚਕਿਚਾ ਜਿਹਾ ਹੋਇਆ ਪਿਆ, ਬਹੁਤ ਸਮਾਨ ਖਰਾਬ ਹੋਇਆ ਹੋਇਆ, ਗਿੱਲਾ ਗਿੱਲਾ ਜੀ। ਅੱਜ ਨਾ Gurleen ਦਾ ਤਾਂ ਵਿਚਾਰੀ ਦਾ ਬੁਰਾ ਹਾਲ ਹੋਇਆ ਪਿਆ ਵਾ ਹਨਾ। ਸਵੇਰ ਦੀ ਵਾਈਪਰ ਮਾਰੀ ਜਾਂਦੀ, ਉੱਪਰੋਂ ਨਾ ਪਾਣੀ ਛੱਤ ਤੋਂ ਜੀ ਗਿਰੀ ਜਾਂਦਾ ਵਾ ਨਾ, ਤੁਪਕਾ ਤੁਪਕਾ ਕਦੇ ਸੋਫੇ ਤੇ, ਕਦੇ ਥੱਲੇ ਫਰਸ਼ ਤੇ, ਕਦੇ ਕਿਵੇਂ ਨਾ। ਫਿਰ ਵਿਚਾਰੀ ਦੇ ਨਾ ਵਾਈਪਰ ਮਾਰ ਮਾਰ ਬੁਰਾ ਹਾਲ ਹੋ ਗਿਆ। ਕਹਿੰਦੀ ਮੰਮੀ ਹੁਣ ਬਸ ਮੇਰੀ ਤਾਂ ਬਸ ਹੋ ਗਈ, ਆਪਾਂ ਤਾਂ ਚੱਲਦੇ ਆ ਨੀਚੇ। ਕੱਪੜੇ ਵੀ ਗਿੱਲੇ ਗਿੱਲੇ ਜੇ ਗਿਚਕਿਚੇ ਹੋਏ ਪਏ ਨੇ ਸਾਰੇ। ਫਿਰ ਅਸੀਂ ਜੀ ਨੀਚੇ ਆ ਗਏ ਜੀ।
ਗਾਇਸ, ਸਾਡੀ ਵੀਡੀਓ ਲਾਈਕ, ਸਬਸਕ੍ਰਾਈਬ ਔਰ ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਹਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ ਤੁਹਾਨੂੰ। ਬਾਏ ਬਾਏ, ਮਿਲੀਏ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ।